ਜੀ ਕਿੱਦਾਂ ਬਾਬਿਓ, ਕੀ ਹਾਲ ਚਾਲ ਸਾਰੇ ਭਰਾਵਾਂ ਦੇ? ਆਪਣੀ ਬਾਜੀ ਸਵੇਰੇ ਆਪਾਂ ਆਏ ਉਸਤਾਦ ਜੀ ਹੁਣਾਂ ਕੋਲ ਬ੍ਰਹਮਾਸਤਰ ਲੈਣ, ਤੇ ਸਵੇਰੇ ਦਾ ਦੱਸਦੇ ਆ। ਬਾਕੀ ਸਾਰੀ ਬਾਜ਼ੀਆਂ 'ਚ ਆਪਾਂ ਪੂਰੀ ਧੱਕ ਪਾਈ ਆ, ਤੇ ਬਾਜੀ ਫੇਰ ਸਵੇਰੇ ਆਪਣੀ, ਤੇ ਬ੍ਰਹਮਾਸਤਰ ਰੈਡੀ ਹੋ ਗਿਆ ਆਪਣਾ, ਤੇ ਸਵੇਰੇ ਤੁਹਾਨੂੰ ਦੱਸਦੇ ਆ ਬਾਜੀ 'ਚ ਕੀ ਬਣਦਾ ਵਾ।
ਵੇਖੋ ਕੀ ਬਣ।
ਆ ਚੈੱਕ ਕਰ ਲਓ, ਆਹ ਚੀਜ਼ ਜੇ ਆਪਣੀ ਕਬੂਤਰਾਂ ਦੀ ਧੁੱਕੀ ਮਿਲ ਜਾਂਦੀ ਏ। ਪਾਣੀ ਲਾਈਦਾ ਪੰਪ ਸਮਾਦਾ ਵਧੀਆ, ਤੇ ਦੇਸੀ ਪਾਣੀ ਆ ਇਹ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਸਵੇਰੇ ਦੱਸਦੇ ਕੀ ਬਣਦਾ। ਹਾਂਜੀ, ਅੱਜ ਆ ਬੱਚੇ ਛੱਡਣੇ ਆ ਬਾਬਿਓ ਨਿੱਕੇ ਨਿੱਕੇ। ਆ ਚੈੱਕ ਕਰੋ ਬਾਜੀ ਤੇ ਤੁਹਾਨੂੰ ਦੱਸਾਂਗੇ ਰਿਜ਼ਲਟ। ਤੇ ਤਿੰਨ ਬੱਚੇ ਆ ਨਿੱਕੇ ਨਿੱਕੇ, ਤੇ ਚੈੱਕ ਕਰੋ ਇਹਨਾਂ ਦਾ ਰਿਜ਼ਲਟ। ਇਹ ਸਾਰਿਆਂ ਨੂੰ ਬਹਾ ਕੇ ਬਹਿੰਦੇ ਆ, ਤੇ ਦਿਖਾਉਂਦੇ ਆ ਇਹ ਤੁਹਾਨੂੰ ਸ਼ਾਮਾਂ ਨੂੰ ਇਹਨਾਂ ਦਾ ਰਿਜ਼ਲਟ।
ਠੀਕ ਹੈ, ਲਾ ਛੱਡ ਦੋ।
ਇੱਕ ਮਿੰਟ ਯਾਰ, ਚੀਨਾ ਬੱਚਾ ਜੇ ਚਲੋ ਪੁੱਤਰਾ।
ਆੜਾ ਕਬੂਤਰ ਨਹੀਂ ਕਰ ਇਹਨੇ ਤੇ ਪੈਰ ਲਾਉਣੇ ਇਹਨਾਂ ਥੱਲੇ ਵੇਖੀ। ਹੋ ਗਿਆ ਟਾਈਮ ਉਹਦਾ ਪੂਰਾ?
ਕਿੱਦਾਂ ਯਾਰ ਬਾਜੀ ਲੋਕ ਹੋ ਗਿਆ।
ਛਤਰੀ ਵਾਲਾ ਹੋਣਾ ਹੋ ਗਿਆ, ਬਸ ਹੋ ਗਿਆ ਜੀ।
ਅੱਛਾ
ਉਹ ਐਲਡੀ ਮੁੰਡਾ ਹੋ ਰਹੇ ਜਿੰਨੇ ਖੜੇ।
ਅੱਛਾ ਅੱਛਾ।
ਚੱਲ ਸਪੈਸ਼ਲ।
ਅਸੀਂ ਏਦਾਂ ਜਾ ਕੇ ਛੱਡ ਦਿੰਦੇ ਰਹੇ ਏਦਾਂ ਹੀ, ਤੇਰੇ ਤੇਰੇ ਘਰੋਂ ਆਹ ਬਾਹਰ ਵਾਰਿਆ ਨਾ।
ਬਾਅਦ ਉੱਪਰ ਕਰੀ ਉਹਨੂੰ ਬੱਚੇ ਥੋੜਾ ਟਾਈਮ ਹੋ ਲਾ ਫੇਰ ਛੱਡ ਦੇ।
ਬੱਚੇ ਜੇ ਡਾਉਣੇ, ਬੱਚੇ ਜੇ ਡਾਉਣੇ ਨਾ।
ਦੇਖਾ ਬਸ ਹੋ ਗਏ ਪੂਰੇ ਆਪਣੇ ਛੇਵੇ ਨਾ।
ਆ ਇਹ ਹੋ ਗਿਆ।
ਇੱਕ ਮਿੰਟ ਦੀ ਕਿਹੜਾ ਕੋਈ ਗੱਲ ਆ।
ਹਾਂਜੀ ਬਾਬਿਓ, ਛਿਆਲੀ ਟੈਂਪਰੇਚਰ ਆ ਤੇ ਬੱਚੇ ਆਪਣੇ ਫਿਰਨਡੇ ਆ। ਆਹ ਦੇ ਛੇ ਦੇ ਛੇ ਹੀ ਫਿਰਨਡੇ ਸਾਰੇ ਕਬੂਤਰ ਆਪਣੇ। ਆ ਜੇ ਉਸਤਾਦ ਜੀ ਆਪਣੇ ਬੱਚੇ ਫਿਰਦੇ, ਤਿੰਨ ਬੱਚੇ ਫਿਰਦੇ ਆ, ਤਿੰਨ ਵੱਡੇ, ਛੇਵੇਂ ਤੇ ਛੇਵੇਂ ਫਿਰਦੇ ਸੈੱਟ। ਬਾਰਾਂ ਵੱਜ ਗਏ ਆ ਤੇ ਛਿਆਲੀ ਡਿਗਰੀ ਟੈਂਪਰੇਚਰ ਜੇ। ਆ ਜੇ ਫਿਰਦੇ ਆਪਣੇ। ਮੈਂ ਨਾ ਬਾਬੇ ਦੀ ਪੂਰੀ ਕਿਰਪਾ ਵਾ, ਬਸ ਆਪਣੇ ਰਹਿ ਗਏ ਛੇ ਤੇ ਜਾਂ ਇੱਕ ਦੇਵੀ ਦਾਸਪੁਰੋਂ ਆਉਂਦੇ ਰਹਿ ਗਏ ਪੰਜੀਆਂ ਛੱਤਾਂ ਚੋਂ। ਵੇਖੋ ਸੈੱਟ ਫਿਰਦੇ ਪੂਰੇ ਬੱਚੇ ਜਾਂਦੇ ਆਪਣੇ।
ਉਹ ਥਾਪਾ ਮਾਰਦੇ ਉੱਤੇ ਜਿਹੜਾ।
ਦੋ ਉਹ ਜੇ, ਇੱਕ ਆ ਜੇ, ਦੋ ਕਬੂਤਰੀਆਂ ਉੱਚੀਆਂ ਵਾ। ਟਾਈਮ ਦਿਖਾਈ ਹੋ ਯਾਰ।
ਟਾਈਮ ਵੇਖ ਲਓ ਭਾਈ।
ਤਿੰਨ ਵੱਜ ਕੇ ਸੰਤਾਲੀ ਮਿੰਟ ਹੋ ਗਏ ਜੀ। ਆਹ ਬੈਂਡ ਆ ਕਬੂਤਰ ਆਪਣਾ। ਹਾਂਜੀ, ਕਬੂਤਰ ਬੈਠਾ ਆਪਣਾ ਹੁਣ। ਵੀਰ ਜੀ, ਟਾਈਮ ਹੋ ਗਿਆ ਚਾਰ ਵੱਜ ਕੇ ਦਸ ਮਿੰਟ ਤੇ ਆਹ ਆਪਣੀਆਂ ਕਬੂਤਰੀਆਂ ਦੋ ਬਹਿਣ ਡੀਆਂ। ਤਰਤਾਲੀ ਡਿਗਰੀ ਟੈਂਪਰੇਚਰ ਅੱਜ। ਆ ਕਬੂਤਰੀਆਂ ਦੋ ਬਹਿਣ ਡੀਆਂ ਆਪਣੀਆਂ। ਚਾਰ ਵੱਜ ਕੇ ਦਸ ਮਿੰਟ ਤੇ ਇੱਕ ਆਹ ਕਬੂਤਰੀ ਬੈਠੀ ਜੇ, ਇੱਕ ਕਬੂਤਰ ਬੈਠਾ ਜੇ, ਇੱਕ ਆਹ ਕਬੂਤਰੀ ਬੈਠੀ ਜੇ, ਤਿੰਨ ਬੈਠੇ ਜੇ।
ਸੋਨੂ ਉਸਤਾਦ ਤਰਨਤਾਰਨ ਜਿੰਦਾਬਾਦ। ਸੋਨੂ ਉਸਤਾਦ ਤਰਨਤਾਰਨ ਜਿੰਦਾਬਾਦ। ਬਹੁਤ ਬਹੁਤ ਵਧਾਈਆਂ ਜੀ ਸੋਨੂ ਉਸਤਾਦ ਤਰਨਤਾਰਨ ਗਰੁੱਪ ਨੂੰ, ਬਹੁਤ ਬਹੁਤ ਜ਼ਿਆਦੀਆਂ ਵਧਾਈਆਂ। ਅੱਜ ਵੀਰ ਜੀ ਟੂਰਨਾਮੈਂਟ ਜਿਹੜਾ ਉੱਡਿਆ ਗਾ ਨਵਾਂ ਪਿੰਡ ਤੋਂ, ਜੋ ਕਿ ਕਾਕੇ ਵੀਰ ਨੇ ਕਰਵਾਇਆ ਵਾ, ਇਹਦੇ ਵਿੱਚੋਂ ਸੋਨੂ ਉਸਤਾਦ ਤਰਨਤਾਰਨ ਗਰੁੱਪ ਦੇ ਦੋ ਮੁੰਡੇ ਵਿਨਰ ਹੋਏ ਆ ਜੀ। ਪਹਿਲੀ ਪੋਜੀਸ਼ਨ ਤੇ ਦੂਜੀ ਪੋਜੀਸ਼ਨ ਜਿਹੜੀ ਆ, ਦੋਵੇਂ ਇਨਾਮ ਜਿਹੜੇ ਆ ਸੋਨੂ ਉਸਤਾਦ ਤਰਨਤਾਰਨ ਗਰੁੱਪ ਦੇ ਆਏ ਆ। ਸਾਡੇ ਉਸਤਾਦ ਨੂੰ ਬਹੁਤ ਬਹੁਤ ਜ਼ਿਆਦੀਆਂ ਵਧਾਈਆਂ ਜੀ।